ਵੀ ਲਾਲਚ ਦਿੱਤੇ। ਮਗਰ Sham singh Attari ਜੀ ਨੇ ਇੱਕ ਗੱਲ ਕਹੀ, ਮੈਂ ਆਪਣੇ ਪੰਥ ਨੂੰ ਪਿੱਠ ਨਹੀਂ ਵਿਖਾਵਾਂਗਾ, ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਤੁਰਿਆ ਵਾਂ ਤੇ ਚੜ੍ਹਦੀ ਕਲਾ ਨਾਲ ਜੰਗ ਲੜਾਂਗੇ। ਸਭਰਾਲਾ ਦਾ ਪੁਲ ਉਹਨਾਂ ਨੇ ਬਣਾ ਲਿਆ ਸੀ ਸਿੰਘਾਂ ਨੇ। ਜੇ ਉਸੇ ਦਿਨ ਜਿਹੜੇ ਆ ਕਮਾਂਡਰ ਹੀ ਗਦਾਰ ਹੀ ਜੇ ਜੰਗ ਲਈ ਹੁਕਮ ਦੇ ਦਿੰਦੇ ਤਾਂ ਇਹਨਾਂ ਨੇ ਚੜ੍ਹਾਈ ਕਰ ਜਾਣੀ ਸੀ ਫਰੰਗੀਆਂ ਤੇ। ਕੀ ਹੋਇਆ ਕਿ ਇਹਨਾਂ ਨੇ ਜੰਗ ਲਈ ਹੁਕਮ ਨਹੀਂ ਦਿੱਤਾ ਤਾਂ Sham singh Attari ਜੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ। ਉਹਨਾਂ ਨੇ ਵੇਟ ਕੀਤੀ ਕਿ ਅੰਗਰੇਜ਼ ਜਿਹੜੇ ਨੇ, ਫਰੰਗੀ ਜਿਹੜੇ ਨੇ, ਤੋਪਾਂ, ਬੰਦੂਕਾਂ, ਆਪਣਾ ਸਾਰਾ ਕੁਝ ਤਿਆਰ ਕਰ ਲੈਣ ਤੇ ਫਿਰ ਅਸੀਂ ਇਹਨਾਂ ਨੂੰ ਕਵਾਂਗੇ ਜੰਗ ਲੜੋ ਜਾ ਕੇ। Sham singh Attari ਜੀ ਨੂੰ ਇਹ ਗੱਲ ਪਤਾ ਲੱਗ ਗਈ ਸੀ। ਜਿੱਦਣ ਗੋਰਿਆਂ ਨੇ ਹਮਲਾ ਉਹਨਾਂ ਨੇ ਚੜ੍ਹ ਕੇ ਕੀਤਾ, ਠੀਕ, ਜਿੱਦਣ ਉਹਨਾਂ ਨੇ ਹਮਲਾ ਚੜ੍ਹ ਕੇ ਕਰਨਾ ਸੀ, ਕੀ ਲਿਖਦੇ ਨੇ ਇਤਿਹਾਸਕਾਰ ਕਿ ਉਸ ਦਿਨ Sham singh Attari ਜੀ ਨੇ ਸਵਖਤੇ ਉੱਠ ਕੇ ਨਿਤਨੇਮ ਕੀਤਾ, ਇਸ਼ਨਾਨ ਪਾਣੀ ਕਰਕੇ ਨਿਤਨੇਮ ਕੀਤਾ ਤੇ।